ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਹਾਨੂੰ ਵੀ ਮਿਲਦੇ ਹਨ ਇਹ ਸੰਕੇਤ ਤਾਂ ਅਮੀਰੀ ਆਉਣ ਤੋਂ ਠੀਕ ਪਹਿਲਾਂ ਸਾਨੂੰ ਕੁਝ ਇਹ ਗੱਲਾਂ ਤੇ ਇਹ ਸੰਕੇਤ ਮਿਲਦੇ ਨੇ। ਜੇਕਰ ਤੁਹਾਨੂੰ ਵੀ ਇਹ ਸੰਕੇਤ ਮਿਲਦੇ ਆ ਘਰ ਦੇ ਵਿੱਚ ਬੈਠਿਆਂ ਤਾਂ ਸਮਝ ਲਓ ਕਿ ਤੁਹਾਡੇ ਘਰ ਦੀ ਗਰੀਬੀ ਦੂਰ ਹੋਣ ਵਾਲੀ ਏ, ਤੁਹਾਡੇ ਘਰ ਪਰਿਵਾਰ ਦੇ ਉੱਪਰ ਪਰਮਾਤਮਾ ਦੀ ਕਿਰਪਾ ਹੋਣ ਵਾਲੀ। ਇਹ ਸੰਕੇਤ ਖਾਸ ਕਰਕੇ ਸਾਨੂੰ ਉਸ ਸਮੇਂ ਮਿਲਦੇ ਆ ਜਦੋਂ ਸਾਡੇ ਘਰ ਦੇ ਵਿੱਚ ਕੁਝ ਖਾਸ ਹੋਣ ਵਾਲਾ ਹੁੰਦਾ। ਇਹ ਕਿਹੜੇ ਉਹ ਸੰਕੇਤ ਨੇ ਜਿਹੜੇ ਸਾਨੂੰ ਦੱਸਦੇ ਆ ਕਿ ਸਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ ਤੇ ਹੁਣ ਆਉਣ ਵਾਲੀ ਅਗਲੀਆਂ ਸੱਤ ਪੀੜ੍ਹੀਆਂ ਦੇ ਤੱਕ ਸਾਨੂੰ ਕਦੇ ਵੀ ਪੈਸੇ ਤੇ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਜਦੋਂ ਵੀ ਲਕਸ਼ਮੀ ਮਾਤਾ ਕਿਸੇ ਮਨੁੱਖ ਦੇ ਜੀਵਨ ਵਿੱਚ ਆਉਣ ਵਾਲੀ ਹੁੰਦੀ ਏ ਤਾਂ ਕੁਦਰਤ ਦੇ ਵੱਲੋਂ ਉਸ ਨੂੰ ਕੁਝ ਸੰਕੇਤ ਮਿਲਣ ਲੱਗਦੇ ਹਨ। ਸਾਡੇ ਨੇੜੇ ਤੇੜੇ ਰੋਜ਼ਾਨਾ ਬਹੁਤ ਹੀ ਜ਼ਿਆਦਾ ਘਟਨਾਵਾਂ ਵਾਪਰਦੀਆਂ ਹਨ, ਪਰ ਆਪਾਂ ਕੀ ਕਰਦੇ ਹਾਂ, ਆਪਾਂ ਉਹਨਾਂ ਤੇ ਕੋਈ ਧਿਆਨ ਨਹੀਂ ਦਿੰਦੇ। ਧਾਰਮਿਕ ਮਾਨਤਾਵਾਂ ਦੇ ਅਨੁਸਾਰ ਇਹਨਾਂ 'ਚੋਂ ਕਈ ਘਟਨਾਵਾਂ ਨੂੰ ਸਾਨੂੰ ਸ਼ੁਭ ਤੇ ਕਈਆਂ ਨੂੰ ਅਸ਼ੁਭ ਦੋਨੋਂ ਪ੍ਰਕਾਰ ਦੇ ਸੰਕੇਤ ਦਿੰਦੀਆਂ ਹਨ। ਇਸ ਤਰ੍ਹਾਂ ਦੇ ਹੀ ਕੁਝ ਸ਼ੁਭ ਸੰਕੇਤ ਦੱਸੇ ਗਏ ਜੋ ਤੁਹਾਡੇ ਜੀਵਨ ਵਿੱਚ ਧਨ ਲਾਭ ਤੇ ਖੁਸ਼ਹਾਲੀ ਲੈ ਕੇ ਆਉਂਦੇ ਨੇ। ਜੇਕਰ ਤੁਹਾਨੂੰ ਇਸ ਵੀਡੀਓ 'ਚ ਦੱਸੇ ਗਏ ਸੰਕੇਤਾਂ ਦੇ ਵਿੱਚੋਂ ਕੋਈ ਵੀ ਸੰਕੇਤ ਦਿਖਾਈ ਦੇਵੇ ਤਾਂ ਸਮਝ ਜਾਓ ਕਿ ਤੁਹਾਡਾ ਬੁਰਾ ਸਮਾਂ ਜਲਦੀ ਹੀ ਖਤਮ ਹੋਣ ਵਾਲਾ ਏ। ਤੇ ਚਲੋ ਜਾਣਦੇ ਹਾਂ ਉਹ ਕਿਹੜੇ ਸੰਕੇਤ ਨੇ ਜਿਨ੍ਹਾਂ ਦੇ ਰਾਹੀਂ ਸਾਨੂੰ ਪਤਾ ਲੱਗਦਾ ਏ ਕਿ ਸਾਡੇ ਚੰਗੇ ਦਿਨ ਆਉਣ ਵਾਲੇ ਨੇ। ਸਭ ਤੋਂ ਪਹਿਲਾਂ ਝਾੜੂ ਨੂੰ ਮਾਂ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਕਿਸੇ ਕੰਮ ਤੋਂ ਬਾਹਰ ਜਾ ਰਹੇ ਹੋ ਤੇ ਰਸਤੇ ਵਿੱਚ ਕੋਈ ਇਨਸਾਨ ਤੁਹਾਨੂੰ ਝਾੜੂ ਲਗਾਉਂਦਾ ਦਿਸ ਜਾਵੇ ਤਾਂ ਸਮਝ ਲਓ ਕਿ ਤੁਹਾਡੇ ਤੇ ਮਾਂ ਲਕਸ਼ਮੀ ਦੀ ਜਲਦੀ ਮਿਹਰਬਾਨ ਕਿਰਪਾ ਹੋਣ ਵਾਲੀ ਏ ਤੇ ਤੁਹਾਡੇ ਘਰ ਦੀਆਂ ਪਰੇਸ਼ਾਨੀਆਂ ਦੂਰ ਹੋਣ ਵਾਲੀਆਂ ਨੇ ਤੇ ਇਸ ਦੇ ਨਾਲ ਹੀ ਤੁਹਾਨੂੰ ਧਨ ਦੀ ਪ੍ਰਾਪਤੀ ਵੀ ਹੋ ਸਕਦੀ ਏ।
ਤੇ ਇਸ ਤੋਂ ਇਲਾਵਾ ਤੁਸੀਂ ਕਿਤੇ ਵੀ ਜਾ ਰਹੇ ਹੋ ਤੇ ਰਸਤੇ ਵਿੱਚ ਤੁਹਾਨੂੰ ਸੋਲਾਂ ਸ਼ਿੰਗਾਰ ਕੀਤੀ ਹੋਈ ਨਵੀਂ ਨਵੇਲੀ ਦੁਲਹਨ ਨਜ਼ਰ ਆ ਜਾਵੇ ਤਾਂ ਸਮਝ ਲਓ ਕਿ ਤੁਹਾਡੇ ਨਾਲ ਕੁਝ ਚੰਗਾ ਹੋਣ ਵਾਲਾ ਏ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੇਕਰ ਕੋਈ ਕੁਆਰੀ ਕੁੜੀ ਵੀਰਵਾਰ ਦੇ ਦਿਨ ਪੀਲੇ ਕੱਪੜਿਆਂ ਦੇ ਵਿੱਚ ਦਿਸੇ ਤਾਂ ਸਮਝ ਲਓ ਕਿ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੋਈ ਵੀ ਧਨ ਲਾਭ ਹੋਣ ਵਾਲਾ ਹੈ। ਤੇ ਜੇਕਰ ਘਰ ਦੇ ਵਿੱਚ ਇੱਕ ਹੀ ਥਾਂ ਤੇ ਤਿੰਨ ਕਿਰਲੀਆਂ ਇਕੱਠੀਆਂ ਦਿਖਾਈ ਦੇਣ ਤਾਂ ਇਹ ਮਾਂ ਲਕਸ਼ਮੀ ਦੇ ਜਲਦੀ ਆਉਣ ਦੇ ਸੰਕੇਤ ਨੇ। ਇਹ ਧਨ ਦੌਲਤ ਵਧਣ ਦਾ ਇੱਕ ਸੰਕੇਤ ਹੁੰਦਾ ਹੈ। ਇਸ ਤੋਂ ਇਲਾਵਾ ਦੀਵਾਲੀ ਦੇ ਦਿਨ ਤੁਲਸੀ ਦੇ ਪੌਦੇ ਦੇ ਕੋਲ ਕਿਰਲੀ ਦਾ ਦਿਖਾਈ ਦੇਣਾ ਵੀ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਪਰ ਜੇਕਰ ਤੁਸੀਂ ਤੁਲਸੀ ਦੇ ਪੌਦੇ ਦੇ ਨੇੜੇ ਬਹੁਤ ਜ਼ਿਆਦਾ ਕਿਰਲੀਆਂ ਤੁਹਾਨੂੰ ਦਿਸਣ ਤਾਂ ਇਹ ਭਵਿੱਖ ਦੇ ਲਈ ਬਹੁਤ ਜ਼ਿਆਦਾ ਅਸ਼ੁਭ ਸੰਕੇਤ ਵੀ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਜੇਕਰ ਕਿਸੇ ਔਰਤ ਦੇ ਖੱਬੇ ਹੱਥ ਤੇ ਮਰਦ ਦੇ ਸੱਜੇ ਹੱਥ ਤੇ ਅਚਾਨਕ ਖਾਰਸ਼ ਸ਼ੁਰੂ ਹੋ ਜਾਵੇ ਤਾਂ ਇਸ ਨੂੰ ਵੀ ਸ਼ੁਭ ਮੰਨਿਆ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਤੁਹਾਨੂੰ ਅਚਾਨਕ ਧਨ ਲਾਭ ਹੋਣ ਵਾਲਾ ਹੈ। ਧਾਰਮਿਕ ਮਾਨਤਾਵਾਂ ਦੇ ਅਨੁਸਾਰ ਬਿੱਲੀ ਦਾ ਰੋਣਾ ਸ਼ੁਭ ਮੰਨਿਆ ਜਾਂਦਾ, ਪਰ ਜੇਕਰ ਬਿੱਲੀ ਦੇ ਦੁਆਰਾ ਤੁਹਾਡੇ ਘਰ 'ਚ ਬੱਚੇ ਨੂੰ ਜਨਮ ਦਿੱਤਾ ਜਾਂਦਾ ਹੈ ਤਾਂ ਇਹ ਸ਼ੁਭ ਸੰਕੇਤ ਮੰਨਿਆ ਜਾਂਦਾ। ਜਿਸ ਘਰ 'ਚ ਬਿੱਲੀ ਆਪਣੇ ਬੱਚੇ ਨੂੰ ਜਨਮ ਦਿੰਦੀ, ਉਸ ਘਰ 'ਚ ਮਾਂ ਲਕਸ਼ਮੀ ਜਲਦੀ ਹੀ ਮਿਹਰਬਾਨ ਹੁੰਦੀ ਹੈ ਤੇ ਉਹ ਘਰ ਧਨ ਦੇ ਨਾਲ ਹਮੇਸ਼ਾ ਭਰਿਆ ਰਹਿੰਦਾ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਮਾਂ ਲਕਸ਼ਮੀ ਜਿਸ ਘਰ 'ਚ ਆਉਣ ਵਾਲੀ ਹੁੰਦੀ, ਉਸ ਘਰ ਦੇ ਮੈਂਬਰਾਂ ਦੇ ਖਾਣ ਪੀਣ 'ਚ ਬਦਲਾਅ ਆਉਣ ਲੱਗਦਾ ਹੈ ਤੇ ਉਸ ਘਰ ਦੇ ਲੋਕਾਂ ਨੂੰ ਭੁੱਖ ਘੱਟ ਲੱਗਦੀ ਹੈ ਤੇ ਘੱਟ ਖਾਣਾ ਹੀ ਵਾਧੂ ਲੱਗਦਾ ਹੈ। ਘੱਟ ਖਾਣਾ ਹੀ ਵਾਧੂ ਲੱਗਣ ਲੱਗ ਜਾਂਦਾ ਹੈ। ਸਾਰੇ ਪਰਿਵਾਰਿਕ ਮੈਂਬਰਾਂ 'ਚ ਪਿਆਰ ਵਧਣ ਲੱਗਦਾ ਹੈ ਤੇ ਲੋਕ ਨਸ਼ੇ ਤੇ ਮਾਸਾਹਾਰ ਤੋਂ ਦੂਰ ਬਣਾ ਕੇ ਰਹਿੰਦੇ ਨੇ। ਕਹਿਣ ਦਾ ਭਾਵ ਕਿ ਦੂਰੀ ਬਣਾ ਕੇ ਰਹਿੰਦੇ ਨੇ। ਇਸ ਤੋਂ ਇਲਾਵਾ ਸ਼ਾਸਤਰਾਂ ਦੇ ਅਨੁਸਾਰ ਸਰੀਰ ਦੇ ਕੁਝ ਅੰਗਾਂ ਦਾ ਫੜਕਣਾ ਵੀ ਤੁਹਾਨੂੰ ਕਈ ਗੱਲਾਂ ਦਾ ਸੰਕੇਤ ਦਿੰਦਾ ਹੈ। ਜੇਕਰ ਕਿਸੇ ਵਿਅਕਤੀ ਦੀ ਆਈਬ੍ਰੋ ਜਾਂ ਫਿਰ ਬਾਂਹ ਵਿਚਕਾਰਲਾ ਹਿੱਸਾ ਫੜਕਦਾ ਹੈ ਤਾਂ ਇਹ ਉਸ ਨੂੰ ਜਲਦੀ ਹੀ ਧਨ ਮਿਲਣ ਦੇ ਕੁਝ ਸੰਕੇਤ ਹੁੰਦੇ ਨੇ। ਇਸ ਤੋਂ ਇਲਾਵਾ ਦੋਵਾਂ ਗੱਲਾਂ ਦਾ ਇਕੱਠੇ ਫੜਕਣਾ ਵੀ ਸ਼ੁਭ ਮੰਨਿਆ ਜਾਂਦਾ ਹੈ। ਤੇ ਇਸ ਦੇ ਨਾਲ ਨਾਲ ਦੋ ਮੂੰਹੇ ਸੱਪ ਦਾ ਘਰ 'ਚ ਆਉਣਾ ਵੀ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਦੋ ਮੂੰਹਾ ਸੱਪ ਲਕਸ਼ਮੀ ਮਾਤਾ ਦਾ ਵਾਹਕ ਮੰਨਿਆ ਗਿਆ ਹੈ। ਕਿਉਂਕਿ ਦੋ ਮੂੰਹਾ ਸੱਪ ਕਿਸੇ ਨੂੰ ਕੱਟਦਾ ਨਹੀਂ ਏ। ਮੰਨਿਆ ਜਾਂਦਾ ਏ ਕਿ ਘਰ 'ਚ ਦੋ ਮੂੰਹਾ ਸੱਪ ਆਉਂਦਾ, ਉਸ ਘਰ 'ਚ ਕਦੇ ਵੀ ਧਨ ਦੀ ਕਮੀ ਨਹੀਂ ਹੁੰਦੀ।
ਜਦੋਂ ਮਨੁੱਖ ਦਾ ਸਮਾਂ ਬਦਲਦਾ ਏ ਤਾਂ ਉਸ ਨੂੰ ਸਵੇਰੇ ਚੰਗੇ ਸੁਪਨੇ ਆਉਣ ਲੱਗਦੇ ਆ, ਜਿਸ 'ਚ ਉਸ ਨੂੰ ਪਿੱਪਲ, ਬੋਹੜ ਜਾਂ ਫਿਰ ਦੇਵਤਿਆਂ ਦੀਆਂ ਮੂਰਤੀਆਂ ਤੇ ਪੇੜ, ਜੰਗਲ, ਖਜ਼ਾਨੇ ਦਿਖਣ ਲੱਗਦੇ ਨੇ। ਇਹ ਇਸ ਗੱਲ ਦਾ ਸੰਕੇਤ ਹੁੰਦੇ ਨੇ ਕਿ ਤੁਹਾਡਾ ਚੰਗਾ ਸਮਾਂ ਆ ਚੁੱਕਾ ਏ। ਜਦੋਂ ਤੁਹਾਡੇ ਜੀਵਨ ਵਿੱਚ ਚੰਗਾ ਸਮਾਂ ਆਉਣ ਵਾਲਾ ਹੁੰਦਾ ਏ ਤਾਂ ਘਰ ਦੇ ਪੇੜ ਪੌਦੇ ਹਰੇ ਭਰੇ ਹੋਣ ਲੱਗਦੇ ਆ, ਉਹਨਾਂ 'ਤੇ ਫਲ ਫੁੱਲ ਜ਼ਿਆਦਾ ਲੱਗਣ ਲੱਗਦੇ ਆ। ਖਾਸ ਕਰਕੇ ਤੁਲਸੀ ਤੇ ਕੇਲੇ ਦੇ ਪੌਦੇ ਬਹੁਤ ਹੀ ਸੋਹਣੇ ਤੇ ਆਕਰਸ਼ਕ ਲੱਗਣ ਲੱਗਦੇ ਨੇ। ਤੇ ਇਸ ਦੇ ਨਾਲ ਨਾਲ ਸ਼ਾਸਤਰਾਂ ਦੇ ਅਨੁਸਾਰ ਘਰ 'ਚ ਤੋਤਾ ਆਉਣਾ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ, ਕਿਉਂਕਿ ਤੋਤੇ ਦਾ ਸੰਬੰਧ ਕੁਬੇਰ ਦੇ ਨਾਲ ਜੋੜਿਆ ਗਿਆ ਹੈ। ਜੇਕਰ ਤੁਹਾਡੇ ਘਰ 'ਚ ਅਚਾਨਕ ਤੋਤਾ ਆ ਜਾਵੇ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਘਰ ਦੇ ਵਿੱਚ ਧਨ ਦਾ ਆਗਮਨ ਹੋਣ ਵਾਲਾ ਹੈ। ਤੇ ਇਸ ਤੋਂ ਇਲਾਵਾ ਘਰ 'ਚ ਸਫੇਦ ਕਬੂਤਰ ਦਾ ਆਉਣਾ ਵੀ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਹਾਨੂੰ ਤੁਹਾਡੇ ਘਰ ਦੇ ਕਿਸੇ ਕੋਨੇ ਜਾਂ ਪੇੜ 'ਤੇ ਚਿੜੀ ਦਾ ਆਲ੍ਹਣਾ ਨਜ਼ਰ ਆਵੇ ਤੇ ਉਸ 'ਚ ਆਂਡੇ ਰੱਖੇ ਦਿਸਣ ਤਾਂ ਸਮਝ ਲਓ ਕਿ ਤੁਹਾਨੂੰ ਬਹੁਤ ਜਲਦੀ ਕਿਤੋਂ ਧਨ ਦੀ ਪ੍ਰਾਪਤੀ ਹੋਣ ਵਾਲੀ ਏ। ਇਹ ਇਸ ਗੱਲ ਦਾ ਵੀ ਸੰਕੇਤ ਏ ਕਿ ਤੁਹਾਡਾ ਕੋਈ ਰੁਕਿਆ ਹੋਇਆ ਪੈਸਾ ਵਾਪਸ ਮਿਲਣ ਵਾਲਾ ਏ। ਪਰ ਜੇਕਰ ਤੁਸੀਂ ਉਸ ਨੂੰ ਨੁਕਸਾਨ ਪਹੁੰਚਾਉਂਦੇ ਹੋ ਤਾਂ ਇਹ ਤੁਹਾਡੇ ਲਈ ਅਸ਼ੁਭ ਸਾਬਿਤ ਹੋ ਸਕਦਾ ਹੈ। ਜੇਕਰ ਤੁਹਾਡੇ ਘਰ ਦੇ ਵਿਹੜੇ 'ਚ ਦਰਵਾਜ਼ੇ 'ਤੇ ਜਾਂ ਕਿਸੇ ਹੋਰ ਜਗ੍ਹਾ 'ਤੇ ਕਾਲੀਆਂ ਕੀੜੀਆਂ ਦਾ ਭੌਣ ਦਿਖਾਈ ਦੇਵੇ ਤਾਂ ਇਹ ਸਪਸ਼ਟ ਸੰਕੇਤ ਹੁੰਦਾ ਹੈ ਕਿ ਮਾਂ ਲਕਸ਼ਮੀ ਦੀ ਕਿਰਪਾ ਤੁਹਾਡੇ 'ਤੇ ਹੋਣ ਵਾਲੀ ਹੈ ਤੇ ਤੁਹਾਡਾ ਕੋਈ ਰੁਕਿਆ ਹੋਇਆ ਕੰਮ ਵੀ ਪੂਰਾ ਹੋਣ ਵਾਲਾ ਹੈ। ਤੇ ਇਸ ਤੋਂ ਇਲਾਵਾ ਮੰਨਿਆ ਜਾਂਦਾ ਹੈ ਕਿ ਕੋਈ ਪੰਛੀ ਕਿਸਮਤ ਵਾਲੇ 'ਤੇ ਹੀ ਵਿੱਠ ਕਰਦਾ ਹੈ। ਜੇਕਰ ਅਚਾਨਕ ਕੋਈ ਪੰਛੀ ਤੁਹਾਡੇ 'ਤੇ ਵਿੱਠ ਕਰ ਦੇਵੇ ਤਾਂ ਸਮਝ ਜਾਣਾ ਚਾਹੀਦਾ ਹੈ ਕਿ ਤੁਸੀਂ ਕਿਸਮਤ ਦੇ ਧਨੀ ਹੋ। ਤੇ ਜੇਕਰ ਤੁਸੀਂ ਕਿਸੇ ਜ਼ਰੂਰੀ ਕੰਮ ਤੋਂ ਘਰੋਂ ਬਾਹਰ ਜਾ ਰਹੇ ਹੋ ਤੇ ਕਿਸੇ ਮਨੁੱਖ ਦੇ ਹੱਥ ਵਿੱਚ ਪਾਣੀ ਭਰਿਆ ਹੋਇਆ ਕੋਈ ਭਾਂਡਾ ਦਿਖ ਜਾਵੇ ਤਾਂ ਇਹ ਵੀ ਭਵਿੱਖ ਦੇ ਲਈ ਇੱਕ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਜਿਵੇਂ ਹੀ ਘਰ 'ਚ ਸਵੇਰੇ ਸਵੇਰੇ ਕਾਂ ਦਾ ਬੋਲਣਾ ਇਸ ਗੱਲ ਦਾ ਸੰਕੇਤ ਹੁੰਦਾ ਹੈ ਕਿ ਤੁਹਾਡੇ ਘਰ 'ਚ ਕੋਈ ਮਹਿਮਾਨ ਆਉਣ ਵਾਲਾ ਏ। ਉਸੇ ਤਰ੍ਹਾਂ ਜੇਕਰ ਤੁਹਾਨੂੰ ਸਵੇਰੇ ਉੱਠਦੇ ਹੀ ਕੋਇਲ ਦੀ ਮਿੱਠੀ ਆਵਾਜ਼ ਸੁਣਾਈ ਦੇਵੇ ਤਾਂ ਸਮਝ ਜਾਓ ਕਿ ਤੁਹਾਡੇ ਘਰ 'ਚ ਬਹੁਤ ਜਲਦੀ ਲਕਸ਼ਮੀ ਦੀ ਕਿਰਪਾ ਹੋਣ ਵਾਲੀ ਹੈ। ਇਸ ਤੋਂ ਇਲਾਵਾ ਧਾਰਮਿਕ ਗ੍ਰੰਥਾਂ ਦੇ ਅਨੁਸਾਰ ਜੇਕਰ ਕਿਸੇ ਮਨੁੱਖ ਦੇ ਘਰ ਦੇ ਦੁਆਰ 'ਤੇ ਗਊ ਮਾਤਾ ਉੱਚੀ ਉੱਚੀ ਰੰਭੇ ਤਾਂ ਨਿਸ਼ਚਿਤ ਹੀ ਘਰ 'ਚ ਸੁੱਖ ਖੁਸ਼ਹਾਲੀ 'ਚ ਵਾਧਾ ਹੋਵੇਗਾ। ਇਹੀ ਘਰ ਦੇ ਸੁਆਮੀ ਦੇ ਲਈ ਲਕਸ਼ਮੀ ਮਿਲਣ ਦਾ ਸੰਕੇਤ ਹੁੰਦਾ ਹੈ। ਇਸ ਤੋਂ ਇਲਾਵਾ ਜੇਕਰ ਕਿਸੇ ਵੀ ਵਿਅਕਤੀ ਨੂੰ ਸਵੇਰੇ ਸਵੇਰੇ ਮੰਦਰ ਦੀਆਂ ਘੰਟੀਆਂ, ਸ਼ੰਖ ਜਾਂ ਫਿਰ ਭਜਨ ਕੀਰਤਨ ਦੀ ਧੁਨੀ ਸੁਣਾਈ ਦੇਵੇ ਤਾਂ ਉਸ ਦੇ ਲਈ ਵੀ ਇਹ ਚੰਗਾ ਸ਼ਗਨ ਮੰਨਿਆ ਜਾਂਦਾ ਹੈ।
ਜਦੋਂ ਬਿਨਾਂ ਕਿਸੇ ਵਿਸ਼ੇਸ਼ ਕਾਰਨ ਦੇ ਹੀ ਤੁਹਾਡਾ ਮਨ ਖੁਸ਼ ਰਹਿਣ ਲੱਗੇ ਤਾਂ ਸਮਝ ਜਾਣਾ ਚਾਹੀਦਾ ਹੈ ਕਿ ਤੁਹਾਡੇ ਲਈ ਇੱਕ ਚੰਗਾ ਸੰਕੇਤ ਹੈ। ਇਸ ਤੋਂ ਇਲਾਵਾ ਕਛੂਏ ਦਾ ਦਿਖਾਈ ਦੇਣਾ ਸ਼ੁਭ ਸੰਕੇਤ ਹੁੰਦਾ ਹੈ। ਭਗਵਾਨ ਵਿਸ਼ਨੂੰ ਨੇ ਕਸ਼ਪ ਅਵਤਾਰ ਲਿਆ ਸੀ। ਜੇਕਰ ਕਛੂਆ ਤੁਹਾਨੂੰ ਸੁਪਨੇ ਦੇ ਵਿੱਚ ਦਿਖਾਈ ਦਿੰਦਾ ਹੈ ਤਾਂ ਇਹ ਚੰਗੇ ਭਾਗ ਦੀ ਨਿਸ਼ਾਨੀ ਹੁੰਦੀ ਹੈ। ਤੇ ਇਸ ਦੇ ਨਾਲ ਨਾਲ ਉੱਲੂ ਨੂੰ ਲਕਸ਼ਮੀ ਮਾਤਾ ਦਾ ਵਾਹਕ ਮੰਨਿਆ ਜਾਂਦਾ ਹੈ। ਜੇਕਰ ਤੁਹਾਡੇ ਦਿਨ ਦੇ ਸਮੇਂ ਉੱਲੂ ਦਿਖਾਈ ਦੇਵੇ ਤਾਂ ਤੁਹਾਨੂੰ ਸਮਝਣਾ ਚਾਹੀਦਾ ਹੈ ਕਿ ਜਲਦ ਹੀ ਤੁਹਾਡੇ ਘਰ 'ਚ ਧਨ ਦਾ ਮੀਂਹ ਪੈਣ ਵਾਲਾ ਹੈ। ਜੇਕਰ ਰਸਤੇ 'ਚ ਕਿਤੇ ਕੋਈ ਸਿੱਕਾ, ਘੋੜੇ ਦੀ ਨਾਲ ਜਾਂ ਫਿਰ ਚਾਰ ਪੱਤੀਆਂ ਵਾਲੀ ਘਾਹ ਮਿਲ ਜਾਵੇ ਤਾਂ ਸੰਭਾਲ ਕੇ ਰੱਖਣਾ ਚਾਹੀਦਾ। ਇਹ ਤੁਹਾਡੀ ਬੰਦ ਕਿਸਮਤ ਦੇ ਤਾਲੇ ਖੋਲ੍ਹ ਸਕਦੀ ਹੈ। ਰਾਹ 'ਚ ਘੋੜੇ ਦੀ ਨਾਲ ਪਈ ਹੋਈ ਮਿਲਣਾ ਸੁਭਾਗ ਦੀ ਗੱਲ ਹੁੰਦੀ ਹੈ। ਇਸ ਤਰ੍ਹਾਂ ਬਹੁਤ ਘੱਟ ਹੀ ਕਿਸੇ ਦੇ ਨਾਲ ਹੁੰਦਾ ਹੈ। ਜੇਕਰ ਤੁਸੀਂ ਕਿਸੇ ਕੰਮ ਤੋਂ ਬਾਹਰ ਜਾਂਦੇ ਹੋ ਤੇ ਰਸਤੇ 'ਚ ਜੇਕਰ ਤੁਹਾਨੂੰ ਕੋਈ ਕੁੱਤਾ ਮੂੰਹ 'ਚ ਰੋਟੀ ਜਾਂ ਹੋਰ ਚੀਜ਼ ਦਬਾ ਕੇ ਦੌੜਦਾ ਹੋਇਆ ਦਿਖਾਈ ਦਿਖ ਜਾਵੇ ਤਾਂ ਇਹ ਤੁਹਾਡੇ ਅਮੀਰ ਹੋਣ ਦਾ ਇੱਕ ਇਸ਼ਾਰਾ ਹੁੰਦਾ ਹੈ। ਘਰ ਦੇ ਸਾਹਮਣੇ ਜੇਕਰ ਅੱਕ ਦਾ ਪੌਦਾ ਉੱਗ ਆਵੇ ਤਾਂ ਘਰ ਦੇ ਸਾਰੇ ਲੋਕਾਂ ਦੀ ਕਿਸਮਤ ਬਦਲ ਜਾਂਦੀ। ਇਹ ਕੁਝ ਹੀ ਦਿਨਾਂ 'ਚ ਅਮੀਰ ਹੋਣ ਦਾ ਸੰਕੇਤ ਹੁੰਦਾ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਜਾਣਕਾਰੀ। ਜੇਕਰ ਤੁਹਾਨੂੰ ਵੀ ਮਿਲਦੇ ਹਨ ਇਹ ਕੁਝ ਖਾਸ ਸੰਕੇਤ ਤਾਂ ਸਮਝ ਲਓ ਕਿ ਤੁਹਾਡਾ ਮਾੜਾ ਸਮਾਂ ਹੁਣ ਬਹੁਤ ਜਲਦੀ ਦੂਰ ਹੋਣ ਵਾਲਾ ਏ ਤੇ ਤੁਹਾਡੇ ਚੰਗੇ ਦਿਨ ਸ਼ੁਰੂ ਹੋਣ ਵਾਲੇ ਆ ਤੇ ਆਉਣ ਵਾਲੀਆਂ ਸੱਤ ਪੀੜ੍ਹੀਆਂ ਤੱਕ ਤੁਹਾਨੂੰ ਕਦੇ ਵੀ ਧਨ ਦੌਲਤ ਤੇ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੇ ਚੈਨਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਏ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।